ਘਰ ਵਿੱਚ ਨਾ ਪੀਜ਼ਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਉਹਦੇ ਲਈ ਖੁੱਲੇ ਭਾਂਡੇ ਦੇ ਵਿੱਚ ਇੱਕ ਕੱਪ ਮੈਦਾ, ਇੱਕ ਚਮਚ ਖਮੀਰ ਯਾਨੀ ਕਿ ਯੀਸਟ, ਇੱਕ ਚਮਚ ਚੀਨੀ, ਥੋੜਾ ਜਿਹਾ ਨਮਕ ਪਾ ਕੇ ਮਿਕਸ ਕਰਾਂਗੇ। ਪਾਣੀ ਦੇ ਨਾਲ ਨਰਮ ਆਟਾ ਗੁੰਨ ਕੇ ਤਿਆਰ ਕਰ ਲੈਣਾ ਤੇ ਆਟੇ ਨੂੰ ਢੱਕ ਕੇ ਨਾ ਉੱਪਰ ਦੀ ਘਿਓ ਲਗਾ ਕੇ ਤੇ ਇੱਕ ਤੋਂ ਦੋ ਘੰਟੇ ਦੀ ਰੈਸਟ ਦੇਵਾਂਗੇ। ਫਿਰ ਮਲ ਮਲ ਕੇ ਸੈੱਟ ਕਰਾਂਗੇ, ਪੇੜਾ ਬਣਾਵਾਂਗੇ ਤੇ ਫਿਰ ਪੀਜ਼ੇ ਵਾਲਾ ਆਪਾਂ ਬੇਸ ਬਣਾ ਕੇ ਤਿਆਰ ਕਰ ਲੈਣਾ। ਬੇਸ ਨੂੰ ਸੈੱਟ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦੀ ਪਲੇਟ ਲੈ ਲੈਣੀ ਹੈ, ਉਹਦੇ ਉੱਪਰ ਲਗਾ ਲੈਣਾ। ਵਿੱਚ ਇਸ ਤਰ੍ਹਾਂ ਆਪਾਂ ਨਾ ਮੋਰੀਆਂ ਕਰ ਲੈਣੀਆਂ ਫੋਕ ਦੇ ਨਾਲ। ਉੱਪਰ ਦੀ ਲਗਾਵਾਂਗੇ ਪੀਜ਼ਾ ਸੌਸ ਤੇ ਨਾਲ ਹੀ ਮੋਜ਼ਰੇਲਾ ਚੀਜ਼। ਮਨਪਸੰਦ ਦੀਆਂ ਸਬਜ਼ੀਆਂ ਲਗਾ ਸਕਦੇ ਹੋ। ਮੈਂ ਇੱਥੇ ਟਮਾਟਰ, ਸ਼ਿਮਲਾ ਮਿਰਚ, ਪਿਆਜ਼ ਲਗਾਏ। ਉੱਪਰ ਦੀ ਚੀਜ਼ ਪਾਵਾਂਗੇ, ਨਾਲ ਹੀ ਵਾਈਟ ਸੌਸ ਯਾਨੀ ਕਿ ਮੇਯੋਨੀਜ਼, ਚਿੱਲੀ ਫਲੇਕਸ, ਔਰੀਗੈਨੋ ਯਾਨੀ ਕਿ ਪੀਜ਼ਾ ਹਰਬਸ ਪਾ ਕੇ ਸਾਈਡਾਂ ਗਰੀਸ ਕਰਕੇ ਕੜਾਈ ਮੈਂ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤੀ ਸੀ। ਸਟੈਂਡ ਰੱਖ ਕੇ ਵਿੱਚ ਪੀਜ਼ਾ ਟਰੇ ਰੱਖਾਂਗੇ। ਪੰਦਰਾਂ ਤੋਂ ਸਤਾਰਾਂ ਮਿੰਟ ਪਕਾਵਾਂਗੇ। ਬਹੁਤ ਹੀ ਸਵਾਦ ਤੇ ਸੌਖੇ ਤਰੀਕੇ ਦੇ ਨਾਲ ਪੀਜ਼ਾ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਇਹ ਪੀਜ਼ੇ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਇੱਕ ਵਾਰੀ ਜਰੂਰ ਇਸ ਤਰੀਕੇ ਦੇ ਨਾਲ ਪੀਜ਼ਾ ਬਣਾ ਕੇ ਦੇਖਿਓ।